ਸਰ, ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ 'ਚ ਅਸੀਂ ਵੱਖ-ਵੱਖ ਥਾਵਾਂ ਤੇ ਸ਼ਿਫਟਿੰਗ ਵਾਈ ਨਾਕਾ ਲਾ ਕੇ ਜਿਹੜੇ ਬੁਲਟ ਮੋਟਰਸਾਈਕਲ ਆ, ਕਾਲੀਆਂ ਜਾਲੀਆਂ ਟ੍ਰਿਪਲ ਸਵਾਰੀ ਆ, ਜਿਹੜੇ ਹੈਲਮਟ ਨਹੀਂ ਪਾਉਂਦੇ ਆ, ਹੁੱਲੜਬਾਜ਼ੀ ਕਰਦੇ, ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ। ਬਾਕੀ ਡਾਕੂਮੈਂਟ ਚੈੱਕ ਕਰ ਰਹੇ ਹਾਂ, ਬਾਕੀ ਬਰੀਕੀ ਨਾਲ ਗੱਡੀ ਨੂੰ ਚੈੱਕ ਕਰ ਰਹੇ ਹਾਂ, ਕੋਈ ਕਿਸੇ ਤਰ੍ਹਾਂ ਦਾ ਕੋਈ ਬਾਹਰੋਂ ਆਉਂਦਾ ਬੰਦਾ, ਕੋਈ ਨਸ਼ੀਲੀ ਚੀਜ਼ ਜਾਂ ਉੱਦਾਂ ਦਾ ਕੋਈ ਅਸਲਾ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਨਾ ਹੋਵੇ।
ਕਿੰਨੇ ਚਲਾਨ ਕਰ ਚੁੱਕੇ ਹੋ ਹੁਣ ਤੱਕ?
ਸਰ, ਹੁਣ ਤੱਕ 10 ਚਲਾਨ ਹੋਏ ਮੇਰੇ। ਸਰ, ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ 'ਚ ਅਸੀਂ ਵੱਖ-ਵੱਖ ਥਾਵਾਂ ਤੇ ਸ਼ਿਫਟਿੰਗ ਵਾਈ ਨਾਕਾ ਲਾ ਕੇ ਜਿਹੜੇ ਬੁਲਟ ਮੋਟਰਸਾਈਕਲ ਆ, ਕਾਲੀਆਂ ਜਾਲੀਆਂ ਟ੍ਰਿਪਲ ਸਵਾਰੀ ਆ, ਜਿਹੜੇ ਹੈਲਮਟ ਨਹੀਂ ਪਾਉਂਦੇ ਆ, ਹੁੱਲੜਬਾਜ਼ੀ ਕਰਦੇ, ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ। ਬਾਕੀ ਡਾਕੂਮੈਂਟ ਚੈੱਕ ਕਰ ਰਹੇ ਹਾਂ, ਬਾਕੀ ਬਰੀਕੀ ਨਾਲ ਗੱਡੀ ਨੂੰ ਚੈੱਕ ਕਰ ਰਹੇ ਹਾਂ, ਕੋਈ ਕਿਸੇ ਤਰ੍ਹਾਂ ਦਾ ਕੋਈ ਬਾਹਰੋਂ ਆਉਂਦਾ ਬੰਦਾ, ਕੋਈ ਨਸ਼ੀਲੀ ਚੀਜ਼ ਜਾਂ ਉੱਦਾਂ ਦਾ ਕੋਈ ਅਸਲਾ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਨਾ ਹੋਵੇ।
ਕਿੰਨੇ ਚਲਾਨ ਕਰ ਚੁੱਕੇ ਹੋ ਹੁਣ ਤੱਕ?
ਸਰ, ਹੁਣ ਤੱਕ 10 ਚਲਾਨ ਹੋਏ ਮੇਰੇ। ਸਰ, ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ 'ਚ ਅਸੀਂ ਵੱਖ-ਵੱਖ ਥਾਵਾਂ ਤੇ ਸ਼ਿਫਟਿੰਗ ਵਾਈ ਨਾਕਾ ਲਾ ਕੇ ਜਿਹੜੇ ਬੁਲਟ ਮੋਟਰਸਾਈਕਲ ਆ, ਕਾਲੀਆਂ ਜਾਲੀਆਂ ਟ੍ਰਿਪਲ ਸਵਾਰੀ ਆ, ਜਿਹੜੇ ਹੈਲਮਟ ਨਹੀਂ ਪਾਉਂਦੇ ਆ, ਹੁੱਲੜਬਾਜ਼ੀ ਕਰਦੇ, ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ। ਬਾਕੀ ਡਾਕੂਮੈਂਟ ਚੈੱਕ ਕਰ ਰਹੇ ਹਾਂ, ਬਾਕੀ ਬਰੀਕੀ ਨਾਲ ਗੱਡੀ ਨੂੰ ਚੈੱਕ ਕਰ ਰਹੇ ਹਾਂ, ਕੋਈ ਕਿਸੇ ਤਰ੍ਹਾਂ ਦਾ ਕੋਈ ਬਾਹਰੋਂ ਆਉਂਦਾ ਬੰਦਾ, ਕੋਈ ਨਸ਼ੀਲੀ ਚੀਜ਼ ਜਾਂ ਉੱਦਾਂ ਦਾ ਕੋਈ ਅਸਲਾ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਨਾ ਹੋਵੇ।
ਕਿੰਨੇ ਚਲਾਨ ਕਰ ਚੁੱਕੇ ਹੋ ਹੁਣ ਤੱਕ?
ਸਰ, ਹੁਣ ਤੱਕ 10 ਚਲਾਨ ਹੋਏ ਮੇਰੇ। ਸਰ, ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ 'ਚ ਅਸੀਂ ਵੱਖ-ਵੱਖ ਥਾਵਾਂ ਤੇ ਸ਼ਿਫਟਿੰਗ ਵਾਈ ਨਾਕਾ ਲਾ ਕੇ ਜਿਹੜੇ ਬੁਲਟ ਮੋਟਰਸਾਈਕਲ ਆ, ਕਾਲੀਆਂ ਜਾਲੀਆਂ ਟ੍ਰਿਪਲ ਸਵਾਰੀ ਆ, ਜਿਹੜੇ ਹੈਲਮਟ ਨਹੀਂ ਪਾਉਂਦੇ ਆ, ਹੁੱਲੜਬਾਜ਼ੀ ਕਰਦੇ, ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ। ਬਾਕੀ ਡਾਕੂਮੈਂਟ ਚੈੱਕ ਕਰ ਰਹੇ ਹਾਂ, ਬਾਕੀ ਬਰੀਕੀ ਨਾਲ ਗੱਡੀ ਨੂੰ ਚੈੱਕ ਕਰ ਰਹੇ ਹਾਂ, ਕੋਈ ਕਿਸੇ ਤਰ੍ਹਾਂ ਦਾ ਕੋਈ ਬਾਹਰੋਂ ਆਉਂਦਾ ਬੰਦਾ, ਕੋਈ ਨਸ਼ੀਲੀ ਚੀਜ਼ ਜਾਂ ਉੱਦਾਂ ਦਾ ਕੋਈ ਅਸਲਾ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਨਾ ਹੋਵੇ।
ਕਿੰਨੇ ਚਲਾਨ ਕਰ ਚੁੱਕੇ ਹੋ ਹੁਣ ਤੱਕ?
ਸਰ, ਹੁਣ ਤੱਕ 10 ਚਲਾਨ ਹੋਏ ਮੇਰੇ। ਸਰ, ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ 'ਚ ਅਸੀਂ ਵੱਖ-ਵੱਖ ਥਾਵਾਂ ਤੇ ਸ਼ਿਫਟਿੰਗ ਵਾਈ ਨਾਕਾ ਲਾ ਕੇ ਜਿਹੜੇ ਬੁਲਟ ਮੋਟਰਸਾਈਕਲ ਆ, ਕਾਲੀਆਂ ਜਾਲੀਆਂ ਟ੍ਰਿਪਲ ਸਵਾਰੀ ਆ, ਜਿਹੜੇ ਹੈਲਮਟ ਨਹੀਂ ਪਾਉਂਦੇ ਆ, ਹੁੱਲੜਬਾਜ਼ੀ ਕਰਦੇ, ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ। ਬਾਕੀ ਡਾਕੂਮੈਂਟ ਚੈੱਕ ਕਰ ਰਹੇ ਹਾਂ, ਬਾਕੀ ਬਰੀਕੀ ਨਾਲ ਗੱਡੀ ਨੂੰ ਚੈੱਕ ਕਰ ਰਹੇ ਹਾਂ, ਕੋਈ ਕਿਸੇ ਤਰ੍ਹਾਂ ਦਾ ਕੋਈ ਬਾਹਰੋਂ ਆਉਂਦਾ ਬੰਦਾ, ਕੋਈ ਨਸ਼ੀਲੀ ਚੀਜ਼ ਜਾਂ ਉੱਦਾਂ ਦਾ ਕੋਈ ਅਸਲਾ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਨਾ ਹੋਵੇ।
ਕਿੰਨੇ ਚਲਾਨ ਕਰ ਚੁੱਕੇ ਹੋ ਹੁਣ ਤੱਕ?
ਸਰ, ਹੁਣ ਤੱਕ 10 ਚਲਾਨ ਹੋਏ ਮੇਰੇ। ਸਰ, ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ 'ਚ ਅਸੀਂ ਵੱਖ-ਵੱਖ ਥਾਵਾਂ ਤੇ ਸ਼ਿਫਟਿੰਗ ਵਾਈ ਨਾਕਾ ਲਾ ਕੇ ਜਿਹੜੇ ਬੁਲਟ ਮੋਟਰਸਾਈਕਲ ਆ, ਕਾਲੀਆਂ ਜਾਲੀਆਂ ਟ੍ਰਿਪਲ ਸਵਾਰੀ ਆ, ਜਿਹੜੇ ਹੈਲਮਟ ਨਹੀਂ ਪਾਉਂਦੇ ਆ, ਹੁੱਲੜਬਾਜ਼ੀ ਕਰਦੇ, ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ। ਬਾਕੀ ਡਾਕੂਮੈਂਟ ਚੈੱਕ ਕਰ ਰਹੇ ਹਾਂ, ਬਾਕੀ ਬਰੀਕੀ ਨਾਲ ਗੱਡੀ ਨੂੰ ਚੈੱਕ ਕਰ ਰਹੇ ਹਾਂ, ਕੋਈ ਕਿਸੇ ਤਰ੍ਹਾਂ ਦਾ ਕੋਈ ਬਾਹਰੋਂ ਆਉਂਦਾ ਬੰਦਾ, ਕੋਈ ਨਸ਼ੀਲੀ ਚੀਜ਼ ਜਾਂ ਉੱਦਾਂ ਦਾ ਕੋਈ ਅਸਲਾ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਨਾ ਹੋਵੇ।
ਕਿੰਨੇ ਚਲਾਨ ਕਰ ਚੁੱਕੇ ਹੋ ਹੁਣ ਤੱਕ?
ਸਰ, ਹੁਣ ਤੱਕ 10 ਚਲਾਨ ਹੋਏ ਮੇਰੇ।